ਕਿਸਾਨ ਭਰਾਵਾਂ ਲਈ ਬਹੁਤ ਵੱਡੀ ਅਪਡੇਟ ਆਈ ਹੈ ਬਾਈ ਜੀ। ਸਾਰੀਆਂ ਪੰਜਾਬ ਦੀਆਂ ਨਹਿਰਾਂ ਬੰਦ ਹੋਣ ਜਾ ਰਹੀਆਂ, ਨਹਿਰੀ ਵਿਭਾਗ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਪੰਜਾਬ 'ਚ ਇਸ ਟਾਈਮ ਸੈਂਤੀ ਦਿਨਾਂ ਦੀ ਨਹਿਰਬੰਦੀ ਆ ਰਹੀ ਹੈ ਹਨਾ। ਪੰਦਰਾਂ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਨਹਿਰਾਂ ਬੰਦ ਰਹਿਣਗੀਆਂ, ਜਿਹਦੇ 'ਚ ਮੁਕਤਸਰ ਜ਼ਿਲ੍ਹੇ ਵਾਲੇ, ਫਾਜ਼ਿਲਕਾ, ਫਿਰੋਜ਼ਪੁਰ ਤੇ ਅਬੋਹਰ ਜ਼ਿਲ੍ਹੇ ਵਾਲੇ ਤੇ ਰਾਜਸਥਾਨ ਨੂੰ ਜਿਹੜਾ ਪਾਣੀ ਜਾਂਦਾ, ਉਹ ਸਾਰੇ ਭਰਾਵਾਂ ਨੂੰ ਬੰਦੀ ਦਾ ਸਾਹਮਣਾ ਕਰਨਾ ਪਊਗਾ ਹੁਣ, ਕਿਉਂਕਿ ਜਿਹੜੀ ਹਰੀਕੇ ਹੈੱਡ 'ਚੋਂ ਫਿਰੋਜ਼ਪੁਰ ਫੀਡਰ ਨਿਕਲਦੀ ਆ, ਉਹਦੇ 'ਚੋਂ ਹੀ ਸਾਰੀਆਂ ਨਹਿਰਾਂ ਨਿਕਲਦੀਆਂ, ਜਿਵੇਂ ਸਰਹੰਦ ਫੀਡਰ ਨਿਕਲਦੀ ਆ ਹਨਾ, ਤੇ ਈਸਟਰਨ ਕਨਾਲ ਨਿਕਲਦੀ ਆ, ਗੰਗ ਕਨਾਲ ਨਿਕਲਦੀ ਆ, ਪੰਜਾਬਾ ਮਾਈਨਰ, ਮਲੂਕਪੁਰਾ ਮਾਈਨਰ, ਅਬੋਹਰ ਬ੍ਰਾਂਚ ਤੇ ਰਾਜਸਥਾਨ ਨੂੰ ਜਿਹੜੀਆਂ ਨਹਿਰਾਂ ਨਿਕਲਦੀਆਂ, ਪਾਣੀ ਜਾਂਦਾ ਉਹ ਸਾਰਾ ਫਿਰੋਜ਼ਪੁਰ ਫੀਡਰ 'ਚੋਂ ਹੀ ਜਾਂਦਾ। ਤੇ ਫਿਰੋਜ਼ਪੁਰ ਫੀਡਰ ਦਾ ਦੁਬਾਰੇ ਨਿਰਮਾਣ ਕਰਨਾ, ਦੁਬਾਰੇ ਮਤਲਬ ਕਿ ਉਹਨੂੰ ਤਿਆਰ ਕਰਨਾ, ਇਸ ਲਈ ਨਹਿਰੀ ਵਿਭਾਗ ਨੇ ਸੈਂਤੀ ਦਿਨਾਂ ਦੀ ਬੰਦੀ ਦੇਤੀ ਆ। ਜਿਹੜੇ ਭਰਾਵਾਂ ਨੇ ਬਾਗਾਂ ਨੂੰ ਪਾਣੀ ਲਾਉਣਾ ਜਾਂ ਕਣਕਾਂ ਨੂੰ, ਫਸਲਾਂ ਨੂੰ ਪਾਣੀ ਲਾਉਣਾ, ਉਹ ਆਪਦਾ ਪ੍ਰਬੰਧ ਇਸ ਹਿਸਾਬ ਨਾਲ ਕਰ ਲਓ। ਅੱਜ ਦਸ ਤਰੀਕ ਹੋ ਗਈ ਆ, ਪੰਜ ਦਿਨ ਆਪਣੇ ਕੋਲ ਹੈਗੇ ਆ। ਪੰਜ ਦਿਨਾਂ 'ਚ ਤੁਸੀਂ ਆਪਦੀ ਪਾਣੀ ਦੀ ਸੈਟਿੰਗ ਕਿਸੇ ਕਿਸੇ ਹਿਸਾਬ ਨਾਲ ਕਰ ਸਕਦੇ ਹੋ ਤਾਂ ਕਰ ਲਓ, ਕਿਉਂਕਿ ਉਦੋਂ ਬਾਅਦ ਸੈਂਤੀ ਦਿਨ ਪਾਣੀ ਨਹੀਂ ਲੱਗਣਾ ਤੇ ਹੋ ਸਕਦਾ ਇਹ ਬੰਦੀ ਹੋਰ ਵੀ ਅੱਗੇ ਵੱਧ ਜੇ। ਤਿਆਰ ਕਰਨੀ ਆ, ਹੋ ਸਕਦਾ ਸੈਂਤੀ ਦਿਨਾਂ 'ਚ ਨਾ ਤਿਆਰ ਹੋਵੇ ਤੇ ਸਰਕਾਰ ਹੋਰ ਕੋਈ ਹਫ਼ਤੇ ਦੀ ਬੰਦੀ ਅਗਾਂਹ ਵਧਾ ਦੇ। ਜੇ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਦਾ ਪਾਣੀ ਦਾ ਪ੍ਰਬੰਧ ਕਰ ਲੈਣ। ਮਿਹਰਬਾਨੀ ਦੋਸਤੋ।